ਫਗਵਾੜਾ ਦੇ ਨਜ਼ਦੀਕ ਆਉਣ ਦੇ ਮਾਨਤਾ ਵਿੱਚ ਬਾਬਾ ਪੁੱਪੇ ਸ਼ਾਹ ਤੇ ਗਦੀ ਨਸ਼ੀਨ ਬਾਬਾ ਸੋਨੂ ਤੇ ਉਸ ਦੀ ਪਤਨੀ ਨੇ ਮਾਰਕੁੱਟ ਦੇ ਲਗਾਏ ਆਰੋਪ ਜਿਸ ਵਿੱਚ ਉਹਨਾਂ ਦੀ ਪਤਨੀ ਨੇ ਕਿਹਾ ਕਿ ਮੈਂ ਦਵਾਈ ਲੈਣ ਗਈ ਸੀ ਜਦੋਂ ਮੈਂ ਘਰ ਆਈ ਤਾਂ ਮੈਨੂੰ ਪੁੱਛਣ ਲੱਗਾ ਕਿ ਕਿੱਥੇ ਗਈ ਸੀ ਮੇਰੇ ਦੱਸਣ ਦੇ ਬਾਵਜੂਦ ਵੀ ਮੇਰੇ ਚਿਮਟੇ ਨਾਲ ਮਾਰਿਆ ਤੇ ਮੈਂ ਆਪਣਾ ਬਚਾਅ ਕਰਨ ਲਈ ਆਪਣੀ ਬਾਹ ਅੱਗੇ ਕਰ ਦਿੱਤੀ ਤੇ ਮੇਰੀ ਬਾਹ ਤੇ ਬਾਰ-ਬਾਰ ਮਾਰ ਕੇ ਖੂਨ ਕੱਢ ਦਿੱਤਾ ਤੇ ਬਾਅਦ ਵਿੱਚ ਮੈਂ ਆਪਣੀ ਭੈਣ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਤਾਂ ਉਸਨੇ ਮੈਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਕਿਤੇ ਹੁਣ ਉਹ ਮੇਰੀ ਭੈਣ ਨੂੰ ਵੀ ਤਮਕਿਆ ਦੇ ਰਿਹਾ ਹੈ ਮੈਂ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਇਸੇ ਤਰ੍ਹਾਂ ਜਦੋਂ ਦੇਜੇ ਪਾਸੇ ਸੋਨੂੰ ਨੂੰ ਪੁੱਛਿਆ ਤਾਂ ਉਹਨਾਂ ਨੇ ਉਸਤੇ ਪੈਸੇ ਚੋਰੀ ਕਰਨ ਦਾ આરોਪ ਲਗਾਇਆ ਫਗਵਾੜਾ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ ਗੋੜੇ ਮੇਰੇ ਪੇਕੇ ਆ ਨਹੀਂ ਤੇ ਮਾਨਕਾ ਪਿੰਡ ਵਿਆਹੀ ਸੀ ਜੀ ਮੈਂ ਕੀ ਮਾਮਲਾ ਕੀ ਨੇ ਤੁਹਾਡੇ ਸੱਟਾ ਵਗੜਾ ਲੱਗੀਆਂ ਸੀ ਬਲ ਹਸਪੀਟਲ ਦਾਖਲ ਤੁਸੀਂ ਹਾਂ ਜੀ ਇਹ ਮੈਨੂੰ ਸਵੇਰੇ ਮੇਰੇ ਘਰ ਵਾਲੇ ਨੇ ਬਹੁਤ ਕੁੱਟਿਆ ਕੀ ਵਜ੍ਹਾ ਸੀ ਕੀ ਕੁੱਟਣ ਦੀ ਸਾਰੇ ਸਾਟਾ ਮੁੰਟ ਕੁੱਟਿਆ ਕਿਉਂ ਜੀ ਵਜ੍ਹਾ ਕੀ ਸੀ ਕੁੱਟਣ ਦੀ ਵਜ੍ਹਾ ਹੋਈ ਸੀ ਕਿ ਮੈਂ ਅਸਲੀ ਮੈਂ ਕਿ ਗੱਟੇ ਮੁੰਦੀ ਸੀ ਮੈਨੂੰ ਕੁੱਟਿਆ ਕੱਲ ਮੇਰੇ ਲੱਕ ਚ ਪੇਨ ਬਹੁਤ ਨੂੰ ਨੂੰ ਸੀ ਤਾਂ ਮੈਂ ਚਲੀ ਗਈ ਇਹ ਦਵਾਈ ਛੋਟੇ ਬਟੇ ਨੂੰ ਕੁਛ ਛੱਡਣ ਦੇਈ ਤਾਂ ਫਿਰ ਉੱਥੋਂ ਮੈਨੂੰ ਆ ਗੁੜੀਆ ਸਿੰਘ ਨਾਲ ਕੰਦੀ ਬੀਬੀ ਕੋਲ ਦਵਾਈ ਲਾ ਲਓ ਮੈਨੂੰ ਬੁਖਾਰ ਸੀ ਬਹੁਤ ਜ਼ਿਆਦਾ ਤਾਂ ਮੈਂ ਦਵਾਈ ਲੈ ਲਈ ਉੱਥੋਂ ਡਾਕਟਰ ਤੋਂ ਤੇ ਦਵਾਈ ਲੈ ਕੇ ਮੈਂ ਘਰੇ ਚਲੀ ਗਈ ਜਦੋਂ ਮੈਂ ਘਰੇ ਗਈ ਤੇ ਕੋਲੋਂ ਫਿਰ ਮੈਨੂੰ ਪੁੱਛਿਆ ਵੀ ਤੂੰ ਕਿੱਥੇ ਗਈ ਸੀ ਮਾਤਾ ਮੈਂ ਤੁਹਾਨੂੰ ਸੰਚਨ ਚੱਡਣ ਗਈ ਸੀ ਵੀ ਕਿਉਂ ਮੈਂ ਬਿਮਾਰ ਸੀ ਕਿ ਮੈਂ ਦਵਾਈ ਲੈ ਕੇ ਆਈ ਮੈਂ ਸਵੇਰੇ ਆ ਗੁੜੀਆਂ ਨੂੰ ਬਾਜ਼ ਮਾਰ ਕੇ ਪਿਆ ਬੇ ਇਹਨੂੰ ਸੱਦ ਕੇ ਲਿਆ ਸ਼ਿਲਪੀ ਇਹ ਮੇਰਾ ਨਾਂ ਕਹਿੰਦੇ ਨੇ ਸੱਦ ਕੇ ਲਿਆ ਜਦੋਂ ਮੈਨੂੰ ਸੱਦਿਆ ਤਾਂ ਮੈਨੂੰ ਕਹਿੰਦਾ ਵੀ ਤੂੰ ਕਿਨੂੰ ਪੁੱਛ ਕੇ ਗਈ ਸੀ ਦਵਾਈ ਨਾਲ ਮੈਂ ਕਹਿੰਦੀ ਮੈਂ ਬਿਮਾਰ ਸੀ ਮੈਂ ਦਵਾਈ ਤਾਂ ਲੈਣੀ ਸੀ ਆਪੇ ਮੈਨੂੰ ਦਵਾਈ ਨਹੀਂ ਲੈ ਕੇ ਦਿੱਤਾ ਕੁੱਟਮਾਰ ਤੁਹਾਡੇ ਘਰ ਨਾਲ ਕੀਤੀ ਇਹਨਾਂ ਨੇ ਕੁੱਟਮਾਰ ਮੇਰੇ ਆ ਚਿੰਟੇ ਮਾਰੇ ਲੋਏ ਦੇ ਤਾਰੀ ਬਾਹ ਪਾੜਤੀ ਤੇ ਜਿਹੜੇ ਤੁਹਾਡੇ ਹਸਬੈਂਡ ਆ ਉਹ ਡੇਰੇ ਤੇ ਬੈਠੇ ਆ ਕੋਈ ਜਗ੍ਹਾ ਤੇ ਹਾਂਜੀ ਜਗ੍ਹਾ ਤੇ ਬੈਠੇ ਆ ਜੀ ਇਹ ਵੀ ਕਈ ਜਨਾਨੀਆਂ ਨਾਲ ਗੱਲਬਾਤ ਹੈ ਇਹ ਕੀ ਨਾਮ ਆ ਜੀ ਮਾਰਕੁੱਟ ਬਹੁਤ ਕਰਦਾ ਮੇਰ ਨਾਲ ਅੱਗੇ ਵੀ ਮੇਰ ਨਾਲ ਬਹੁਤ ਵਾਰੀ ਹੋਈ ਇਹਨਾਂ ਦਾ ਨਾਮ ਕੀ ਆ ਜੀ ਅੱਗੇ ਬਹੁਤ ਵਾਰੀ ਕੁੱਟਿਆ ਐ ਮੇ ਜੀ ਨਾਮ ਕੀ ਹੈ ਇਹ ਤੁਹਾਡੇ ਹਸਬੈਂਡ ਦਾ ਸੋਨੂ ਬਾਬਾ ਸੋਨੂ ਬਾਬਾ ਲਖਬੀਰ ਸਿੰਘ ਨਾਂ ਆਇਆ ਦਾ ਠੀਕ ਆ ਭੂਪੇਸ਼ਾ ਡੇਰੇ ਤੇ ਮਾਰਕਾ ਬੈਠਾ ਇਹ ਗੱਡੀ ਨਹੀਂ ਸੀ ਉੱਥੇ ਜੀ ਹਾਂ ਗੱਡੀ ਨਹੀਂ ਸੀ ਤੇ ਪਹਿਲਾਂ ਵੀ ਤੁਹਾਡੇ ਨਾਲ ਕੋਈ ਇਦਾਂ ਦੀ ਮਾਰਕੁੱਟ ਹੋਈ ਹੈ। ਨਾਲ ਦੋ ਤਲਵਾਰਾਂ ਕੋਲ ਤੋਂ ਮਾਰ ਹੋਈ ਹੈ। ਮੈਂ ਕੇਸ ਵੀ ਪਾਇਆ ਸੀ ਦਿੱਲੀ ਦੇ ਵਿੱਚ। ਉਦੋਂ ਇਹਨੇ ਮਾਫੀ ਮੰਗ ਲਈ ਸੀ ਮੇਰੇ ਤੋਂ। ਹੂੰ। ਤੇ ਹੁਣ ਜਿੱਦਾਂ ਅੱਜ ਵੀ ਬਾਹਰ ਆਏ ਸੀ ਗੱਡੀ ਲੈ ਕੇ ਤੁਹਾਡੀ ਸਿਸਟਰ ਦੇ ਨਾਲ ਕੁਝ ਧਮਕੀਆਂ ਵਗੈਰਾ ਵੀ ਦੇ ਕੇ ਗਏ ਆ ਬਾਰੇ ਇਹ। ਤਾਂ ਦਾ ਕੋਈ ਮੈਂ ਪਹਿਲਾਂ ਮੈਨੂੰ ਕਿਹਾ ਵੀ ਮੈਂ ਤੈਨੂੰ ਜਾਨੋਂ ਮਾਰ ਦੂੰਗਾ। ਹੁਣ ਇਹਨੂੰ ਕਿਹਾ ਕਹਿੰਦਾ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਜੇ ਤੁਸੀਂ ਮੇਰੇ ਤੇ ਕੋਈ ਕਾਰਵਾਈ ਕਰੋ। ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ? ਹਾਂਜੀ ਮੈਂ ਮੈਂ ਇੱਥੇ ਆਈਆਂ ਮੇਰਾ ਪੁਲਿਸ ਕੰਪਲੇਂਟ ਹੋਈ ਹੈ। ਕਿੰਨੇ ਵਜੇ ਦਾਖਲਾ ਤੁਸੀਂ ਹਸਪੀਟਲ ਇੱਤੇ ਮੈਨੂੰ ਫਿਰ 10 ਵਜੇ ਕੁੱਟਿਆ ਜੀ ਬਹੁਤ ਕੋਈ ਆਈ ਪੁਲਿਸ ਆਈ ਮੌਕੇ ਤੇ ਇੱਤੇ ਪੁਲਿਸ ਨਹੀਂ ਆਈ ਉਦਾਂ ਇਹਨਾਂ ਨੇ ਮੇਰਾ ਨੀਚੇ ਉਹ ਜਿਹੜਾ ਉਹ ਕਰਦੇ ਹੁੰਦੇ ਐ ਮੈਡੀਕਲ ਉਹ ਕੀਤਾ ਤੁਸੀਂ ਕੰਪਲੀਟ ਕਰਤੀ ਉਦਾਂ ਹੀ ਕੰਪਲੇਂਟ ਸਰਪੇਟ ਨੂੰ ਨੀਚੇ ਕੋਨ ਆਇਆ ਸੀ ਉਹਨੇ ਪੁਲਿਸ ਵਾਲਿਆਂ ਤਾਂ ਕਹਿੰਦੇ ਵੀ ਅਸੀਂ ਆ ਆ ਤੁਹਾਡਾ ਲੈ ਕੇ ਚੱਲੇ ਰਿਪੋਰਟ ਵੀ ਫਿਰ ਉੱਥੋਂ ਤੁਹਾਨੂੰ ਪੁਲਿਸ ਵਾਲੇ ਬਿਆਨ ਲੈਣ ਆਣਗੇ ਜਿਹਾ ਹੀ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੈਂ ਮੰਨ ਕਰਦੀ ਆਂ ਜੀ ਆਪਾਂ ਰਹਿਣਾ ਨਹੀਂ ਚਾਹਦੇ ਉਹ ਨਾਲ ਦੇ ਬੰਦੇ ਨਾਲੇ ਇਹ ਨੂੰ ਸਜਾ ਦਿੱਤੀ ਤੇ ਨਾਲ ਇਹ ਨੂੰ ਸਜਾ ਦਿੱਤੀ ਆਵੇ ਮੇਰੇ ਦੇਖੋ ਕਿੰਨਾ ਮਾਰ ਮਾਰ ਕੇ ਆਇਆ ਚਾਹੇ ਤੁਸੀਂ ਫੋਟੋਆਂ ਲੈ ਸਕਦੇ ਹੋ ਮੇਰੇ ਨੂੰ ਜੀ ਜੀ ਠੀਕ ਆਪਣੀ ਆ ਜੀ ਮੇਰਾ ਨਾਮ ਮੇਰੀ ਵੱਡੀ ਸਿਸਟਰ ਦਾ ਨਾਮ ਨਰਿੰਦਰ ਕੌਰ ਸ਼ਿੰਪੀ ਤੇ ਇਹ ਮਾਮਲਾ ਕਿ ਮੈਡਮ ਇੱਕ ਗੱਡੀ ਵਿੱਚ ਬੰਦੇ ਆਏ ਸੀਗੇ ਇੱਥੇ ਬਾਹਰ ਕੀ ਗੱਲਬਾਤ ਹੋਈ ਤੁਹਾਡੀ ਉਹ ਮੇਰੇ ਜੀਜੂ ਸੀਗੇ ਸਵੇਰੇ ਅੱਜ ਮੇਰੀ ਭੈਣ ਨਾਲ ਝਗੜਾ ਹੋਇਆ ਸੀ ਉਹਨਾਂ ਦਾ ਤੇ ਉਹਨੇ ਬਹੁਤ ਮਾਰਕਟਾਈ ਕੀਤੀ ਮੇਰੀ ਸਿਸਟਰ ਦੀ ਪੂਰੀ ਬਾਹ ਕੱਟੀ ਪਈ ਐ ਖੂਨ ਨਿਕਲ ਰਿਹਾ ਉਹਦੇ ਨੱਕ ਚੋਂ ਵੀ ਬ੍ਰੈਂਚ ਚ ਇੱਥੇ ਸਾਰੇ ਲੱਕ ਚ ਸੱਟਾਂ ਲੱਗੀਆਂ ਨੇ ਤੁਹਾਨੂੰ ਮਾਰਕਟਾਈ ਕਰਦਾ ਜੀ ਮਾਰਕਟਾਈ ਜੀ ਸਿਰਫ ਉਹ ਮੈਡੀਕਲ ਤੇ ਦਵਾਈ ਲੈਣ ਗਈ ਸੀ ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀਗੀ ਉਹਨੇ ਜਦ ਆ ਕੇ ਕਿਹਾ ਵੀ ਮੈਂ ਦਵਾਈ ਲੈਣ ਗਈ ਸੀ ਐਨ ਐਚ ਹੀ ਉਹਨੂੰ ਕੁੱਟਤਾ ਉਹਦੀ ਕੋਈ ਗੱਲ ਨਹੀਂ ਸੁਣੀ ਹੈਗੀ ਕੋਈ ਪੁਲਿਸ ਕੰਪਲੇਟ ਤੁਸੀਂ ਕੀਤੀ ਸਮਾਂਹਲੇ ਜੀ ਉਹ ਕੀਤੀ ਹੋਈ ਐ ਅੱਜ ਹੀ ਕੀਤੀ ਐ ਅਜਤਵਾਰ ਸੀ ਇਸ ਕਰਕੇ ਕੋਈ ਕਾਰਵਾਈ ਅਜੇ ਨਹੀਂ ਹੋਈ ਹੈਗੀ ਪਰ ਉਹ ਕਹਿੰਦੇ ਵੀ ਅਸੀਂ ਕੱਲ ਨੂੰ ਜਿਹੜੇ ਇੱਕ ਗੱਡੀ ਦੇ ਵਿੱਚ ਆਏ ਸੀਗੇ ਕਿੱਥੇ ਗੱਡੀ ਦੇ ਬੈਠੇ ਕੋਣ ਬੰਦੇ ਹਾਂਜੀ ਇਹ ਚਾਰ ਬੰਦੇ ਨਾਲ ਲੈ ਕੇ ਆਏ ਸੀ ਮੈਨੂੰ ਵੀ ਧਮਕੀ ਦੇ ਕੇ ਗਿਆ ਵੀ ਹੁਣ ਤੂੰ ਦੇਖੀ ਵੀ ਤੇਰਾ ਤੇਰੇ ਨਾਲ ਕੀ ਹੁੰਦਾ ਸਾਨੂੰ ਟੌਰਚਰ ਕਰਦਾ ਜੀ ਨਾਜਾਇਜ਼ ਦੇ ਸੰਬੰਧ ਨੇ ਬਾਹਰ ਜਨਾਨੀਆਂ ਨਾਲ ਇਹ ਗਲਤ ਹੈ ਇਹ ਬਾਬਾ ਪੂਣਾ ਦਿਖਾਉਂਦਾ ਪਰ ਇਹ ਕੋਈ ਬਾਬਾ ਨਹੀਂ ਹੈਗਾ ਇਹ ਜਾਣ ਕੇ ਬਣਿਆ ਹੋਇਆ ਹੈ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਤੇ ਇਹ ਕੁੰਮਣੀ ਮਾਨਕਾ ਜੀ ਉਹ ਜਗ੍ਹਾ ਤੇ ਮੌਜੂਦ ਹੈ ਗੱਡੀ ਦੇ ਇਸ ਟਾਈਮ ਹਾਂਜੀ ਇੱਕ ਤੁਸੀਂ ਫੋਟੋਆਂ ਦੀ ਵੀ ਗੱਲ ਕਰਦੇ ਕਿਹੜੀਆਂ ਫੋਟੋਆਂ ਤੁਹਾਡੇ ਕੋਲ ਇਹਨਾਂ ਦੀਆਂ ਇਹ ਔਮੇ ਨਿਸਟਰ ਦੀਆਂ ਨੇ ਜੀ ਜੋ ਅੱਜ ਇਹਨਾਂ ਨੇ ਮਾਰਿਆ ਖੂਨ ਖਰਾਬਾ ਹੋਇਆ ਜੋ ਸਾਰਾ ਉਹ ਮੇਰੇ ਕੋਲ ਫੋਟੋਆਂ ਨੇ ਉਹਦੀਆਂ ਜਿਹੜੀਆਂ ਮੋਰਨ ਦੇ ਬਾਹਰ ਜਿਹੜੀ ਇੰਨੀ ਜ਼ਿਆਦਾ ਬਹਿਸ ਹੋਈ ਹੈ ਉਹਦਾ ਕੀ ਕਾਰਨ ਸੀਗਾ ਉਹਦਾ ਕਾਰਨ ਇਹ ਸੀ ਜੋ ਮੈਨੂੰ ਧਮਕੀ ਦੇਣ ਆਇਆ ਸੀ ਕਿ ਤੂੰ ਮੇਰੇ ਤੇ ਪਰਚਾ ਕਰਾਣਾ ਕਰਾ ਲੈ ਜੋ ਕਰਨਾ ਕਰ ਲੈ ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ ਹੈਗੀ ਇਦਾਂ ਕਿਉਂ ਕਹਿ ਰਿਹਾ ਤੁਹਾਨੂੰ ਪਤਾ ਹੋਣਾ ਚਾਹੀਦਾ ਉਹ ਇਹ ਕਹਿੰਦਾ ਕਿਉਂਕਿ ਪੁਲਿਸ ਵੀ ਉਹਦੇ ਵੱਲ ਉਹ ਕਹਿੰਦਾ ਪੁਲਿਸ ਵੀ ਮੇਰੇ ਦੋਸਤ ਨੇਗੇ ਨੂੰ ਵੀ ਮੈਂ ਜਾਣਦਾ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਉਹ ਐਨੇ ਗੱਲ ਕਹਿੰਦਾ ਜੀ ਤੇ ਜਿਹੜੀ ਜਗ੍ਹਾ ਤੇ ਬੈਠੇ ਆ ਕੀ ਨਾਮ ਵਗੈਰਾ ਕੀ ਇਹਨਾਂ ਦਾ ਬਾਬਾ ਪੂਪੇ ਸ਼ਾਹ ਜੀ ਇਹਦਾ ਨਾਮ सोनू ਬਾਬਾ ਹੈ ਘੁੰਮਣੀ ਮਾਨਕਾ ਮਾਨਕਾ ਪਿੰਡ ਤੋਂ ਹੈ ਇਹ ਜਗ੍ਹਾ ਤੇ ਮੌਜੂਦਾ ਬੈਠੇ ਜੀ ਇਹ ਹਾਂਜੀ ਕਦੀ ਨਹੀਂ ਸੀ ਇਹਨੇ ਹਾਂਜੀ ਹਾਂਜੀ ਇਹ ਜਿਹੜੇ ਨਾਲ ਬੰਦੇ ਆ ਇਹ ਦੀ ਜਾਣਦੇ ਕੋਣ ਆ ਬੰਦੇ ਨਾਲ ਉਹ ਵੀ ਇਹਨਾਂ ਦੇ ਡੇਰੇ ਦੇ ਹੀ ਨੇ ਤੇ ਜਿਹੜੇ ਤੁਹਾਡੀ ਸਿਸਟਰ ਰਸਟ ਮੰਦਿਰ ਹਸਪੀਟਲ ਚ ਹਾਂਜੀ ਉਹ ਹਸਪੀਟਲ ਦੇ ਅੰਦਰ ਐਡਮਿਟ ਨੇਗੇ ਉੱਥੇ ਪਈ ਆ ਉਹਦੇ ਪੱਟੀ ਕੀਤੀ ਹੋਈ ਆ ਮੈਂ ਸਾਰਾ ਉਹਨਾਂ ਦਾ ਜੋ ਮੈਡੀਕਲ ਸੀਗਾ ਲਿਖਵਾਇਆ ਜੀ ਸਰ ਨੂੰ ਤੇ ਕਾਰਨ ਕੀ ਸੀ ਮੈਡਮ ਮਾਰਕਟਾਈ ਦਾ ਮਾਰਕਟ ਆਇਆ ਤਾਂ ਸਰ ਮੈਂ ਉਹੀ ਦੱਸ ਰਹੀ ਆਂ ਵੀ ਉਹ ਮਾਰਨਿੰਗ ਦਵਾਈ ਲੈਣ ਗਈ ਸੀ ਉਹ ਪਰੇਸ਼ਾਨ ਸੀ ਉਹਨੂੰ ਗਠੀਏ ਦੀ ਪ੍ਰੋਬਲਮ ਐ ਇਹ ਬੰਦਾ ਉਹਨੂੰ ਦਵਾਈ ਵੀ ਨਹੀਂ ਦਵਾਉਂਦਾ ਸਾਤ-ਸਾਤ ਦਿਨ ਉਹ ਐਦਾ ਹੀ ਪਈ ਰਹਿੰਦੀ ਆ ਮੰਜੇ ਤੇ ਜਦੋਂ ਉਹ ਆਪਣੇ ਆਪ ਦਵਾਈ ਲੈਣ ਚਲੀ ਗਈ ਤਾਂ ਉਹਨੇ ਮੁੜ ਕੇ ਜਦੋਂ ਆਈ ਐ ਉਹ ਉੱਥੇ ਡੇਰੇ ਤੇ ਤੇ ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀ ਜਦੋਂ ਉਹਨੇ ਕਿਹਾ ਮੈਂ ਦਵਾਈ ਲੈਣ ਗਈ ਸੀ ਤੇ ਉਸ ਤੋਂ ਬਾਅਦ ਇਹਨੇ ਹਾਸਾ ਪਾਈ ਸ਼ੁਰੂ ਕਰ ਦਿੱਤਾ ਤੇ ਮਾਰਿਆ ਕਿ ਮੈਡਮ ਇਹਨਾਂ ਦੇ ਪਾਜੀ ਉੱਥੇ ਇੱਕ ਤਿੱਖਾ ਉਹ ਸੀਗਾ ਚਿਮਟਾ ਹੁੰਦਾ ਇੱਕ ਨੋਏ ਨੋਏ ਦਾ ਜਿਹਦੇ ਨਾਲ ਫਾਂਡਾ ਕਰਦੇ ਆ ਉਹ ਮਾਰਿਆ ਸੀ ਉਹ ਮਾਰੀ ਗਿਆ ਮਾਰੀ ਗਿਆ ਉਹ ਚਿਮਟਾ ਵੀ ਟੁੱਟ ਗਿਆ ਉਹਦੇ ਨਾਲ ਸਾਰਾ ਲਹੂ ਲਹਾਨ ਖੂਨ ਹੋ ਗਿਆ ਮੇਰੇ ਕੋਲ ਫੋਟੋਆਂ ਨੇ ਜੀ ਕਿੰਨੇ ਕ ਵਜੇ ਦੀ ਮੈਡਮ ਘਟਨਾ ਸਵੇਰ ਦੀ ਇਹ ਇਹ 10:00 ਵਜੇ ਦੀ ਹੈ ਜੀ ਮੈਨੂੰ 10:00 ਵਜੇ ਫੋਨ ਥਾਣਾ ਕਿਹੜਾ ਪੈਂਦਾ ਤੁਹਾਨੂੰ ਥਾਣਾ ਜੀ ਸਦਰ ਪੈਂਦਾ ਇਹ ਹੋਈ ਤੁਹਾਡੀ ਗੱਲਬਾਤ ਕਿਸੇ ਪੁਲਿਸ ਮੁਲਾਜ਼ਮ ਨਾਲ ਨਹੀਂ ਅਜੇ ਕਿਸੇ ਨਾਲ ਨਹੀਂ ਹੋਈ ਮੇਰੀ ਸਿਸਟਰ ਦੀ ਹੋਈ ਸੀਗੀ ਉਹ ਕਹਿੰਦੇ ਸੀਗੇ ਵੀ ਅਸੀਂ ਮੈਡਮ ਅੱਗੇ ਗੱਲ ਕਰਾ ਕੇ ਆ ਕੇ ਤੁਹਾਡੇ ਨਾਲ ਹੋਏ ਤੁਹਾਨੂੰ ਥਾਣੇ ਤੋਂ ਫੋਨ ਕੀ ਮੰਗ ਕਰਦੇ ਪ੍ਰਜਾਣ ਤੋਂ ਤੁਸੀਂ ਤੁਸੀਂ ਅਸੀਂ ਇਹ ਕਹਿੰਦੇ ਆ ਇਹਨੂੰ ਸਜ਼ਾ ਦਿੱਤੀ ਜਾਵੇ ਇਹ ਬਹੁਤ ਲੋਕਾਂ ਨਾਲ ਜੀ ਧੋਖਾ ਕਰ ਰਿਹਾ ਕੋਈ ਪਾਪਾ ਨਹੀਂ ਹੈਗਾ ਇਹਦੇ ਗੈਰ ਸੰਬੰਧ ਨੇ ਜਨਾਨੀਆਂ ਨਾਲ ਇਹਨੂੰ ਫਸਾਇਆ ਜਾਵੇ ਇਹਨੂੰ ਦੱਸਿਆ ਜਾਵੇ ਦੀ ਅਸਲੀਅਤ ਕੀ ਹੈ ਇਹ ਬਾਬਾ ਨਹੀਂ ਹੈਗਾ ਲੋਕ ਇਹਦੇ ਚੁੰਗਲ 'ਚ ਫਸੇ ਹੋਏ ਨੇ ਇਹ ਪੈਸੇ ਖਾਂਦਾ ਲੋਕਾਂ ਤੋਂ ਲੈ ਲੈ ਕੇ ਬਾਹਰੋਂ ਮੰਗਾ ਮੰਗਾ ਕੇ ਪਰ ਇਹਦੇ ਪੱਲੇ ਕੁਝ ਨਹੀਂ ਹੈਗਾ ਕੋਈ ਬਾਬਾ ਨਹੀਂ ਹੈ ਜੀ ਜੀ ਉਹਨੇ ਕਹਿੰਦੀ ਮੈਂ ਨਾ ਸੋਨੂ ਬਾਬਾ ਜੀ ਇਹ ਕਿਹੜੀ ਜੰਗਾ ਡੇਰਾ ਜੀ ਆਪਣਾ ਮਾਨਕਾਂ ਜੀ ਆਪਣਾ ਇੱਕ ਮਾਮਲਾ ਕੀ ਸਾਰਾ ਇੱਕ ਲੇਡੀਸ ਤੁਹਾਡੀ ਵਾਈਫ ਇਹਦੇ ਦਾਖਲ ਹੋਏ ਹਸਪੀਟਲ ਦੇ ਵਿੱਚ ਉਹਨਾਂ ਨੇ આરોਪ ਲਗਾਏ ਆ ਕਿ ਮੇਰੀ ਕੁੱਟਮਾਰ ਕੀਤੀ ਚਮਟਿਆਣਾ ਡੇਰੇ ਦੇ ਅੰਦਰ ਕੀ ਮਾਮਲਾ ਕੀ ਸਾਰਾ ਸਰ ਮਹਾਰਾਜ ਮੈਂ ਪਹਿਲਾ ਕੇਸ ਚਾਲਾ ਮੈਨੂੰ ਕਿ ਲੋਰ ਕੁੱਟਮਾਰ ਕਰਨ ਦੇ ਡਿਗੀ ਆਥੇ ਰੋਈ ਦੇ ਵਿੱਚ ਉਹ ਮੈਂ ਕਹਿੰਨਾ ਵੀ ਡਿਗੀ ਆ ਤੇਰ ਸਿੱਟोले ਆ ਤੇ ਤੇ ਤੋਂ ਦੇ ਘੁੱਟ ਗਈ ਉਹ ਕਹਿੰਦੇ ਚਮਟੇ ਨਾਲ ਬਾਹਰ ਕੀਤਾ ਤਾਂ ਚਮਟੇ ਨਾਲ ਮਾਰੇ ਮੈਨੂੰ ਕਿ ਚਮਟੇ ਨਾਲ ਮਾਰਨੇ ਦੀ ਲੋੜ ਆ ਮੈਂ ਕੋ ਕਿਹੜਾ ਬੰਦਾ ਬੰਦੇ ਵਾ ਦਵਾਈ ਲੈਣ ਗਿਆ ਸੀ ਕਹਿੰਦੇ ਮੈਨੂੰ ਦਵਾਈ ਨਹੀਂ ਲੈਣ ਦਿੰਦਾ ਦਵਾਈ ਨਾਲ ਕਿਹੜਾ ਰੋਗ ਸਕਦਾ ਬੰਦਾ ਮੈਂ 8.5 ਲੱਖ ਰੁਪਈਆ ਕੋਲ ਆ ਉਹ ਲੈ ਕੇ ਭੱਜੀ ਆ ਬਾਅਦ ਚ ਹਾਦਸਾ ਕਰਦਾ ਐਡਮਿਟ ਹੋ ਗਈ ਤੁਹਾਡੇ ਕੋਲ ਸਬੂਤ ਹੈਗਾ ਜੀ ਮੈਂ 8.5 ਲੱਖ ਦਾ ਕਿੰਨੇ ਮੇਰੇ ਕੋਲ ਸਬੂਤ ਹੈਗੇ ਆ ਜੀ ਮੈਂ ਜਿਹੜੇ ਬੰਦਿਆਂ ਨੂੰ ਵੇਚਿਆ ਮੈਂ ਨਾਂ ਲੈ ਕੇ ਆਉਂਗਾ ਨਾ 2.5 ਲੱਖ ਦੀ ਟਰਾਲੀ ਪਿੰਡ ਵੇਚੀ ਆ 6.5 ਲੱਖ ਦਾ ਮੈਂ ਟਰੈਕਟਰ ਵੇਚਿਆ ਮੇਰੇ ਕੋਲ 1 ਰੁਪ ਫਰਾਂ ਆਤ ਤੋਂ ਦੁਆ ਕਰ ਦਿੱਤਾ ਤੇ ਜਿਹੜਾ ਤੁਸੀਂ ਸਿਵਲ ਗਏ ਸੀ ਉਹਨਾਂ ਲੋ ਕਿਹਾ ਕਿ ਸਿਵਲ ਹਸਪਤਾਲੇ ਆਏ ਸੀ ਸਾਡੀ ਮੈਂ ਤੇ ਯਾਰ ਪਾਜੀ ਮੈਨੂੰ ਸਾਡੇ ਬਾਬਿਆਂ ਨੇ ਫੋਨ ਕੀਤਾ ਉਹਨੀਆਂ ਇਹਨੂੰ ਫੋਨ ਕੀਤਾ ਕਹਿੰਦੇ ਜਾਂ ਨਿਆਣੇ ਨੂੰ ਲੈ ਕੇ ਆ ਨਾਲ ਮੈਂ ਤੂੰ ਛੱਡ ਕੋਈ ਨਹੀਂ ਤੇਰਾ ਰਾਜਨਾਮਾ ਕਰਾਨੇ। ਯਾਰੇ ਮੇਰੀ ਸਾਰੀ ਟੱਕ ਪਰ ਮੈਂ ਤੈਨੂੰ ਕਹਿ ਨਹੀਂ ਉਹ ਭਾਬੀ ਆ। ਢੰਗ ਨੂੰ ਪਾਇਆ ਮੈਂ ਤਾਂ ਮੱਥਾ ਟੇਕੇ ਵਾ ਮੋਹਰੇ ਬੋਲਣਾ ਪਈ। ਉਹ ਕਹਿੰਦੇ ਜੀ ਗਾਲਾ ਗੂਲਾ ਕੱਢ ਕੇ ਤੂੰ ਨਹੀਂ ਨਿਕਲੇ। ਮੈਂ ਨਹੀਂ ਕੋਈ ਧਮਕੀ ਜਾਂ ਦੇਣੇ ਦੀ ਯਾਰ ਇਦਾਂ ਕਿਹੜਾ ਬੰਦਾ ਆਪਣੇ ਨਿਆਣੇ ਜਦ ਐਡਮਟ ਦਾ ਆਪਣੇ ਨਿਆਣੇ ਦੇਖਣੇ ਜਾਊ ਆਪਣੇ ਮੁੰਡੇ ਨਾਲ ਤੂੰ। ਇੱਕ ਉਹਨੇ ਵੀ ਜੇ ਰੋਪ ਲਗਾਇਆ ਤੁਹਾਡੇ ਦੇ ਵੀ ਲੇਡੀਜ਼ ਕੋਈ ਆਉਂਦੀਆਂ ਗਲਤ ਲੇਡੀਜ਼ ਨਾਲ ਰਿਲੇਸ਼ਨ ਇਹਨਾਂ ਦੇ ਉੱਥੇ ਡੇਰੇ ਦੇ ਵਿੱਚ। ਮੈਂ ਮੈਂ ਅਨਪੜ੍ਹ ਬੰਦਾ ਮੈਂ ਨਾਲ ਕਹਿੰਦਾ ਰਿਲੇਸ਼ਨ ਰੱਖਣਾ ਨਾ ਮੇਰਾ ਕੋਈ ਇਦਾਂ ਦਾ ਕੋਈ ਨੇ ਇਦਾਂ ਕਾਰਨ ਕੀ ਹੋਇਆ ਜਿਹੜਾ ਕਾਰਨ ਕੀ ਸੀਗਾ ਮੇਨ ਵਿੱਚੋਂ ਇਲਜ਼ਾਮ ਦਾ ਕਾਰਨ ਇਲਜ਼ਾਮ ਤਾਂ ਫੇਰ ਉਹ ਇਹ ਇਲਜ਼ਾਮ ਹੁੰਦਾ ਹੋਰ ਇਲਜ਼ਾਮ ਕਿਹੜਾ ਹੁੰਦਾ ਹਲੇੜੀਆਂ ਦਾ ਹੁੰਦਾ ਪਾਬਿਆਂ ਨੂੰ ਇੱਦਾਂ ਹੀ ਪਸਾਉਂਦੀਆਂ ਜਨਾਨੀਆਂ ਇਹ ਤੁਹਾਡੀ ਵਾਈਫ ਆਓ ਇਦਾਂ ਤੁਹਾਡੀ ਪਸਾਉਂਗੀ ਤੁਹਾਨੂੰ ਵਾਈਫ ਤਾਂ ਉਹਨੂੰ ਪਤਾ 8.5 ਲੱਖ ਰੁਪਏ ਲੱਗੇ ਪਹਿਲਾਂ ਮੇਰਾ ਆਲਰੇਡੀ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ ਮੇਰਾ ਕੇਸ ਵੀ ਚੱਲ ਰਿਹਾ ਆ ਔਰਡਰਡ ਕੇਸ ਦੇ ਵਿੱਚ ਪਹਿਲਾਂ ਪੁੱਛੋ ਪਹਿਲਾਂ ਸਮਾਨ ਲੈ ਕੇ ਦੌੜਿਓ ਪੁੱਛੋ ਪ੍ਰੂਫ ਹੋਇਆ ਸਾਰੇ ਦੋਰਾ ਤੁਹਾਡਾ ਰਾਜਨਾਮਾ ਹੋ ਗਿਆ ਜੀ ਰਾਜਨਾਮਾ ਮੇਰਾ ਕੋਈ ਨਹੀਂ ਸੀ ਕੇਸ ਪੈਂਡਲ ਹੈ ਕਹਿੰਦੀ ਮੈਂ ਚੰਗੀ ਤਰ੍ਹਾਂ ਰਵਾਂਗੀ ਹੁਣ ਮੈਂ 6.5 ਲੱਖ ਦਾ ਟਰੈਕਟਰ ਵੇਚਾਂ ਮੈਂ ਬੰਦੇ ਲਾ 2.5 ਲੱਖ ਦੇ ਟਰੈਕਟਰ ਵੇਚੀ ਮੇਰੇ ਕੋਲ ਹੁਣ ਪੱਕੇ ਪ੍ਰੂਫ ਆ ਮੇਰੇ 1.5 ਰੁਪਈਆ ਵੀ ਕੱਢਦੇ ਜਾ ਕੇ ਕੋਈ ਰਾਜਨਾਮਾ ਮੈਂ ਮੇਰੀ ਮਿਹਨਤ ਦੇ ਆਹੋ ਪੁਰਾਣਾ ਨਾਮ ਹੋਇਆ ਤੁਹਾਡਾ ਪੰਚਾਇਤੀ ਕੋਈ ਨਹੀਂ ਪਹਿਲਾਂ ਹੋਇਆ ਕੋਰਟ ਦੇ ਵਿੱਚ ਸਾਡਾ ਅੱਜ ਇੱਕ ਕੇਸ ਚੱਲ ਰਿਹਾ ਸਾਡਾ ਹੁਣ ਤੁਸੀਂ ਇਕ ਮੈਂ ਕਹਾਂ ਵੀ ਤੁਹਾਨੂੰ ਉੱਥੇ ਜੱਜ ਮੋਰੇ ਪੇਸ਼ ਹੋਣਾ ਪੈਣਾ ਫੇਰ ਤਰੀਖ ਖਤਮ ਹੋਣੀ ਹੈ ਤੇ ਕਹਿੰਦੀ ਮੈਂ ਨਹੀਂ ਜਾਣਾ ਜੱਜ ਮੋਰੇ ਕਹਿੰਦੀ ਜਿਵੇਂ ਮਰਜੀ ਹੋਵੇ ਹੁਣ ਆ ਡਰਾਮਾ ਕਰ ਲਿਆ ਹਾਂਜੀ